ਵਾਹਿਗੁਰੂ ਸਾਹਿਬ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ਼੍ਰੀ ਹਰਿ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਦੋਹਰਾ। ਭਈ ਪ੍ਰਾਤ ਸਤਿਗੁਰ ਤਵੈ ਸ਼ਸਤਰ ਬਸਤਰ ਕੋ ਪਾਏ। ਅਲੰਕਾਰ ਦੀਪਤ ਰਤਨ ਸੁੰਦਰ ਰੂਪ ਸੁਹਾਏ। ਭਈ ਪ੍ਰਾਤ ਸਤਿਗੁਰ ਤਵੈ ਸ਼ਸਤਰ ਬਸਤਰ ਕੋ ਪਾਏ। ਅਲੰਕਾਰ ਦੀਪਤ ਦੀਪਤ ਰਤਨ ਸੁੰਦਰ ਰੂਪ ਸੁਹਾਏ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਹਜ਼ੂਰ ਆਪਾਂ ਸਰਵਣ ਕੀਤਾ ਕੱਲ੍ਹ ਦੀ ਦੀਵਾਨਾਂ ਅੰਦਰ ਕਿ ਕਿਵੇਂ ਮਹਾਰਾਜ ਕਾਜੀ ਨੂੰ ਬੜੇ ਅਦਬ ਦੇ ਨਾਲ ਮਹਾਰਾਜ ਬਿਠਾਉਂਦੇ ਆ। ਜੋ ਕਾਜੀ ਨੇ ਸਵਾਲ ਕੀਤਾ, ਮਹਾਰਾਜ ਨੇ ਸਾਰਾ ਉਹਦਾ ਜੋ ਮਨ ਦਾ ਵਹਿਮ ਸੀ, ਜੋ ਮਨ ਦੀ ਤੜਫਣਾ ਸੀ, ਉਹ ਦੂਰ ਕਰ ਦਿੱਤੀ ਤੇ ਉਹ ਆਨੰਦ ਦੇ ਨਾਲ ਭਰ ਗਿਆ। ਔਰ ਖੁਸ਼ੀ ਦੇ ਵਿੱਚ ਉਹਨੇ ਮਹਾਰਾਜ ਵਾਸਤੇ ਜੋ ਲਫ਼ਜ਼ ਵਰਤੇ, ਵਾਹ ਵਾਹ ਜੀ ਐਨ ਖੁਦਾਏ ਅਵਲ ਗੁਰੂ ਆਦਮਹਿ ਕਦਮ ਮੁਸਰਤ ਬੰਦਹਿ ਜਹਾਨ ਪਾਰ ਕਰਦਮਹਿ। ਕਿ ਪਹਿਲਾਂ ਆਉਂਦਿਆਂ ਹੀ ਗੁਰੂ ਜੀ ਠੀਕ ਖੁਦਾ ਦਾ ਰੂਪ ਮੈਨੂੰ ਨਜ਼ਰੀ ਆਇਆ। ਗੁਰੂ ਦੇ ਚਰਨਾਂ ਦਾਸਾਂ ਨੂੰ ਵਡਿਆਈ ਦੇਣ ਵਾਲੇ ਸਹੀ ਨੇ, ਜਿਨ੍ਹਾਂ ਨੇ ਮੈਨੂੰ ਜਹਾਨ ਤੋਂ ਪਾਰ ਕਰ ਦਿੱਤਾ। ਕਿ ਜੋ ਦਰਗਾਹੀ ਬਚਨ ਮਹਾਰਾਜ ਜੀ ਨੇ ਕਹੇ ਨਾ ਕਿ ਜਿਸ ਤਰ੍ਹਾਂ ਮੋਹਰ ਪੁੱਠੀ ਹੁੰਦੀ ਹੈ, ਪਰ ਜਦੋਂ ਕਾਗਜ਼ ਤੇ ਲਾਈ ਸਿੱਧੀ ਹੋ ਜਾਂਦੀ ਹੈ ਤੇ ਉਹ ਸਿੱਧੀ ਮੋਹਰ ਕਈ ਕਈ ਵੱਡੇ ਵੱਡੇ ਕਰਮ ਕਰਦੀ ਹੈ ਫਿਰ ਸਰਕਾਰੀ ਦਰਬਾਰੇ। ਉਸੇ ਤਰ੍ਹਾਂ ਕਹਿੰਦੇ ਮਸਤਕ ਦੇ ਜਿਹੜੇ ਭਾਗ ਆ, ਲੇਖ ਆ, ਉਹ ਪੁੱਠੇ ਨੇ। ਜਦੋਂ ਇਨਸਾਨ ਸਤਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਅੱਗੇ ਝੁਕਦਾ, ਮੱਥਾ ਟੇਕਦਾ, ਤਾਂ ਉਹਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ। ਇਸ ਤਰ੍ਹਾਂ ਮਹਾਰਾਜ ਨੇ ਜਦੋਂ ਸਾਰੀ ਵਾਰਤਾ ਸਮਝਾਉਣੀ ਕੀਤੀ ਤਾਂ ਕਾਜੀ ਜੀ ਦੀ ਤਸੱਲੀ ਹੋ ਗਈ ਤੇ ਮਹਾਰਾਜ ਦਾ ਬੜਾ ਸਤਿਕਾਰ ਕੀਤਾ, ਚਰਨਾਂ ਤੇ ਬਿਰਾਗ ਕਰਕੇ ਮੱਥਾ ਟੇਕਿਆ ਤਾਂ ਮਹਾਰਾਜ ਜੀ ਨੇ ਆਪਣੇ ਕੋਲ ਬਿਠਾਇਆ। ਉੱਤਰ ਸੁਣ ਕੇ ਜੋ ਕਾਜੀ ਪ੍ਰਸੰਨ ਹੋਇਆ ਨਾ, ਤੇ ਔਰ ਸਾਰੀ ਸੰਗਤ ਨੇ ਕਾਜੀ ਦੇ ਸਮੇਤ ਮਹਾਰਾਜ ਦੇ ਦਰਸ਼ਨ ਕੀਤੇ। ਸਭ ਦੀ ਮਹਾਰਾਜ ਨੇ ਲਾਲਸਾ ਜਿਹੜੀ ਸੀ, ਮਨਸਾ ਸੀ, ਉਹ ਪੂਰੀਆਂ ਕੀਤੀਆਂ। ਚਰਨਾਂ ਦਾ ਪਿਆਰ ਬਖਸ਼ਿਸ਼ ਕਰਕੇ ਸਾਰੀ ਸੰਗਤ ਨੂੰ ਨਜ਼ਰੋ ਨਜ਼ਰ ਨਿਹਾਲ ਕੀਤਾ। ਆਓ ਜੋ ਅਗਲਾ ਵਰਤਾਂਤ ਹੈ ਅੱਜ ਸਤਿਗੁਰਾਂ ਦੇ ਹਜ਼ੂਰ ਜੁੜ ਕੇ ਆਪਾਂ ਸਰਵਣ ਕਰੀਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ।
ਭਈ ਪਰਾਤ ਸਤਿਗੁਰ ਤਵੈ ਸਹਤਰ ਬਹਤਰ ਕੋ ਪਾਏ। ਕਿ ਜਦ ਮਹਾਰਾਜ ਫਿਰ ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਪ੍ਰਭਾਤ ਹੋ ਗਈ ਨਾ, ਇਸ਼ਨਾਨ ਪਾਣ ਕੀਤਾ, ਆਪਣੇ ਬਸਤਰ ਤੇ ਸ਼ਾਸਤਰ ਆਪਣੇ ਸਰੀਰ ਦੇ ਉੱਤੇ ਸਜਾਉਣੇ ਕੀਤੇ ਆ। ਅਲੰਕਾਰ ਦੀਪਤ ਸੁੰਦਰ ਰਤਨ ਸੁੰਦਰ ਰੂਪ ਸੁਹਾਏ, ਅਤੇ ਰਤਨਾਂ ਜਿਹੜੇ ਪ੍ਰਕਾਸ਼ਮਈ ਗਹਿਣੇ ਆਪ ਜੀ ਨੇ ਪਾਉਣੇ ਕੀਤੇ ਨੇ, ਜੋ ਬੜੇ ਸੁੰਦਰ ਸਰੂਪ ਦੇ ਉੱਤੇ ਸੋਭ ਰਹੇ ਨੇ। ਚੌਪਈ ਸਭਾ ਸਥਾਨ ਆਨ ਗੁਰ ਪੂਰੇ, ਗੁਰ ਕਰ ਪਹੁੰਚੇ ਸਿੰਘ ਹਜੂਰੇ। ਪੂਰਨ ਗੁਰੂ ਜੀ ਸਭਾ ਸਥਾਨ ਤੇ ਆਪ ਰਾਜੇ, ਜਿੱਥੇ ਸਭਾ ਲੱਗੀ ਸੀ ਨਾ, ਉਸ ਸਥਾਨ ਦੇ ਉੱਤੇ ਸਿੰਘਾਸਣ ਤੇ ਬਿਰਾਜਮਾਨ ਹੋ ਗਏ। ਸਿਰ ਨਿਰਮੀ ਕਰ ਦਰਸ਼ਨ ਚਿੱਤੇ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਤਾਂ ਸਾਰੇ ਸਿੰਘਾਂ ਨੇ ਸਤਿਗੁਰਾਂ ਦੇ ਹਜ਼ੂਰ ਪਹੁੰਚਣ ਤੇ ਟੇਕ ਰੱਖ ਕੇ ਦਰਸ਼ਨ ਕੀਤਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਕੀਤੀ। ਲੱਗਿਓ ਦੀਵਾਨ ਖਾਲਸਾ ਆਇਓ, ਸੁਰਗਣ ਮੈਂ ਜਿਮ ਇੰਦਰ ਸੁਹਾਇਓ। ਜਦੋਂ ਦੀਵਾਨ ਲੱਗ ਗਿਆ ਤਾਂ ਖਾਲਸਾ ਵੀ ਆ ਗਿਆ ਤੇ ਫਿਰ ਗੁਰੂ ਜੀ ਇੰਜ ਸੋਭ ਰਹੇ ਨੇ। ਸੋ ਜੋ ਗੁਰ ਦਰਸ਼ਨ ਹਿਤ ਆਏ, ਕਰ ਕਰ ਨਮੋ ਥਿਰੈ ਸਮੁਦਾਇ। ਮਾਨੋ ਦੇਵਤਿਆਂ ਦੇ ਵਿੱਚ ਇੰਦਰ ਬੈਠਾ ਹੋਵੇ। ਜਿਹੜੀ ਸੰਗਤ ਦਰਸ਼ਨਾਂ ਵਾਸਤੇ ਆਈ ਸੀ, ਉਹ ਬੰਦਨਾ ਕਰਕੇ ਸਥਾਨ ਤੇ ਬੈਠ ਗਈ। ਇਕ ਟਿਕ ਹੇਰਤ ਹੈ ਨਰ ਨਾਰੀ, ਸਿਰ ਪਰ ਟੁਰੈ ਚੌਰ ਬਹੁ ਬਾਰੀ। ਇਸਤਰੀ ਪੁਰਸ਼ ਇਕ ਟਿਕ ਗੁਰੂ ਜੀ ਵੱਲ ਵੇਖ ਰਹੇ ਨੇ ਤੇ ਸਿਰ ਉੱਤੇ ਨਾਲ ਦੇ ਸਿੱਖ ਨੇ ਜੋ ਮਹਾਰਾਜ ਦੇ ਹਜ਼ੂਰੀ ਵਿੱਚ ਹਾਜ਼ਰ ਨੇ, ਉਹ ਸਤਿਗੁਰਾਂ ਨੂੰ ਵਾਰ ਚੌਰ ਚੌ ਜਿਹੜੇ ਚੌਰ ਹੈ ਉਹ ਕਰ ਰਹੇ ਨੇ। ਚਹੁ ਦਿਸ ਦੂਰ ਦੂਰ ਲਗ ਬੈਸੇ, ਉੱਚੇ ਧੁਨ ਬੋਲੇ ਪ੍ਰਭ ਐਸੇ। ਚਾਰੇ ਪਾਸੇ ਦੂਰ ਦੂਰ ਤੱਕ ਜੋ ਸੰਗਤ ਦਾ ਇਕੱਠ ਸੀ ਹੋਇਆ ਸੀ। ਫਿਰ ਸਾਥ ਫਿਰ ਸਤਿਗੁਰੂ ਜੀ ਉੱਚੀ ਧੁਨ ਦੇ ਵਿੱਚ ਇਸ ਤਰ੍ਹਾਂ ਬੋਲਦੇ ਨੇ, ਸੰਗਤ ਨੂੰ ਜੋ ਬਚਨ ਕੀਤਾ ਉੱਚੀ ਧੁਨ ਦੇ ਵਿੱਚ ਕੀਤਾ। ਅਸ ਇਸਤਰੀ ਕੋ ਸੰਗਤ ਮਾਹੀ, ਮਰਦ ਨਹੀਂ ਫਿਟਕਾਰਿਓ ਜਾਹੀ। ਕੀ ਸੰਗਤ ਦੇ ਵਿੱਚੋਂ ਕੋਈ ਐਸੀ ਇਸਤਰੀ ਹੈ ਜਿਸ ਦੇ ਜਿਸ ਨੇ ਮਰਦ ਦਾ ਮੂੰਹ ਨਾ ਫਿਟਕਾਰਿਆ ਹੋਵੇ? ਛੋਟਾ ਵੱਡਾ ਹੋਏ ਭਏ ਕੋਈ, ਹਿਰਦੈ ਸੁਮਤ ਤਰ ਕਹਿਓ ਨਾ ਜੋਈ। ਮਹਾਰਾਜ ਕਹਿੰਦੇ ਬੇਸ਼ੱਕ ਉਹ ਉਮਰ 'ਚ ਛੋਟਾ ਹੋਵੇ, ਵੱਡਾ ਹੋਵੇ, ਹਿਰਦੇ ਵਿੱਚ ਸ੍ਰੇਸ਼ਟ ਮਤ ਧਾਰ ਕੇ ਜਿਸ ਨੇ ਅਜਿਹਾ ਭੈੜਾ ਸ਼ਬਦ ਨਾ ਕਿਹਾ ਹੋਵੇ ਉਹ ਦੱਸੇ। ਸੰਗਤ ਵੇਖੈ ਸਿੱਖਣੀ ਜੇਤੀ, ਗੁਰੂ ਬਾਗ ਸੁਣ ਤੂਸ਼ਣ ਤੇਤੀ। ਸੰਗਤ ਵਿੱਚ ਜਿੰਨੀਆਂ ਵੀ ਇਸਤਰੀਆਂ ਸਨ, ਗੁਰੂ ਦੇ ਬਚਨ ਸੁਣ ਕੇ ਚੁੱਪ ਕਰ ਗਈਆਂ। ਤਾਂ ਕਰ ਜੋਰ ਏਕ ਸਿੱਖ ਕੇ ਤਨੀਆਂ, ਖਰੇ ਹੋਏ ਸਭ ਮੈਂ ਬਚਨ ਭਣੀਆਂ। ਇੱਕ ਸਿੱਖ ਦੀ ਇਸਤਰੀ ਨੇ ਫਿਰ ਖੜੀ ਹੋ ਕਰਕੇ ਹੱਥ ਜੋੜ ਕਰਕੇ ਸਾਰਿਆਂ ਦੇ ਵਿੱਚ ਕਿਹਾ, ਸੱਚੇ ਪਾਤਸ਼ਾਹ ਮੈਂ ਦੀਨ ਮਰਦ ਨਾ ਕਾ ਫਿਟਕਾਰਨ ਕੀਨ। ਕਿ ਸੱਚੇ ਪਾਤਸ਼ਾਹ, ਮੈਂ ਗਰੀਬ ਨੇ ਮਰਦ ਨੂੰ ਕਦੇ ਵੀ ਫਟਕਾਰਿਆ ਨਹੀਂ ਹੈ। ਆਪਣਾ ਪੁੱਤਰ ਨਾ ਝੁਰਕਿਓ ਕਬਹੀ, ਜਾਤ ਮਰਦ ਕੇ ਲੱਖ ਵੱਡ ਸਭ ਹੀ। ਮਹਾਰਾਜ, ਮੈਂ ਤਾਂ ਕਦੇ ਆਪਣੇ ਪੁੱਤਰ ਨੂੰ ਵੀ ਨਹੀਂ ਝਗੜਿਆ, ਕਦੇ ਉਹਨੂੰ ਵੀ ਨਹੀਂ ਕਦੇ ਝਿੜਕਿਆ, ਕਦੇ ਦਬਕਾ ਮਾਰਿਆ। ਮੈਂ ਸਭ ਮਰਦਾਂ ਦੀ ਜਾਤ ਨੂੰ ਵੱਡੀ ਸਮਝਦੀ ਹਾਂ, ਇਸ ਕਰਕੇ ਸਭ ਦਾ ਸਤਿਕਾਰ ਕਰਦੀ ਹਾਂ। ਤਬ ਕਲਗੀ ਧਰ ਬਾਕ ਬਖਾਨੇ, ਸਾਧ ਸਾਧ ਤੁਮ ਜੇ ਇਮ ਜਾਣੇ। ਤਦ ਕਲਗੀਧਰ ਜੀ ਨੇ ਬਚਨ ਕੀਤੇ, ਸ਼ਾਬਾਸ਼ ਸ਼ਾਬਾਸ਼, ਜੇ ਤੂੰ ਇਸ ਤਰ੍ਹਾਂ ਜਾਣਿਆ ਹੈ ਫਿਰ ਤੂੰ ਤੋ ਜੇ ਸਿੱਖ ਸੰਗਤ ਇਨ ਚੇਤਾ, ਸਭ ਕੋ ਹੋਏ ਕਿਸ ਰੀਤ ਪਰੇਤਾ। ਫਿਰ ਜਿਹੜੀ ਸਿੱਖ ਸੰਗਤ ਬੈਠੀ ਹੈ, ਸਾਰਿਆਂ ਨੂੰ ਆਪ ਦੀ ਇਸ ਰੀਤੀ ਤੇ ਕਿਵੇਂ ਪ੍ਰਤੀਤ ਆਵੇਗੀ? ਭਾਗਣ ਨਾਮ ਤੇਰਾ ਤਬ ਕਰਿਓ, ਮਹਾਰਾਜ ਸੁਣਿਆ ਜਿਮ ਚਾਹਿਓ। ਭਾਗਣ ਨਾਮ ਦੀ ਇਸਤਰੀ ਨੇ ਫਿਰ ਕਿਹਾ, ਹੇ ਮਹਾਰਾਜ, ਜਿਵੇਂ ਆਪ ਨੂੰ ਸੁਣਨਾ ਚਾਹਿਆ ਹੈ ਸੁਣੋ। ਮਹਾਨ ਬਸਿਓ ਆਗਰੇ ਨਗਰ ਮਹਾਨ, ਪਾਤਸ਼ਾਹ ਮਮ ਪਿਤਾ ਦੀਵਾਨ। ਸੁਣੋ ਮਹਾਰਾਜ, ਮਹਾਨ ਆਗਰਾ ਨਗਰ ਵਸਦਾ ਹੈ ਨਾ, ਉੱਥੇ ਮੇਰੇ ਪਿਤਾ ਜੀ ਬਾਦਸ਼ਾਹ ਦੇ ਦੀਵਾਨ ਸਨ। ਸਭ ਪਰ ਹੁਕਮ ਦਰਬ ਬਹੁ ਆਵੈ, ਸਰਬ ਕਾਰ ਸਰਕਾਰ ਚਲਾਵੈ। ਸਭ ਉੱਤੇ ਉਹਨਾਂ ਦਾ ਹੁਕਮ ਚੱਲਦਾ ਸੀ ਤੇ ਧਨ ਬਹੁਤ ਆਉਂਦਾ ਸੀ। ਉਹ ਸਰਕਾਰ ਦੇ ਸਾਰੇ ਕੰਮਕਾਜ ਚਲਾਉਂਦੇ ਸਨ। ਚਿਰੰਕਾਲ ਲਗ ਕਾਰਜ ਕਰਿਓ, ਸਮਾਂ ਪੂਜਿਓ ਮੇਰੇ ਪਿਤ ਮਰਿਓ। ਕਹਿੰਦੇ ਕਾਫੀ ਲੰਮਾ ਸਮਾਂ ਬਤੀਤ ਹੋ ਗਿਆ ਕੰਮ ਕਰਦੇ ਨੂੰ, ਇੱਕ ਦਿਨ ਉਹ ਆ ਗਿਆ ਜੋ ਸਾਰਿਆਂ ਤੇ ਆਉਣਾ। ਉਹ ਆਪਣੀ ਆਯੂ ਪੂਰੀ ਕਰਕੇ ਪਰਲੋਕ ਗਮਨ ਕਰ ਗਏ। ਪਾਤਸ਼ਾਹ ਨੇ ਜਬ ਹੀ ਸੁਣਿਓ, ਨਿਜ ਲੋਕਨ ਕੋ ਤਤਛਿਨ ਭਣਿਓ।
ਬਾਦਸ਼ਾਹ ਜਦ ਸੁਣਿਆ ਤਾਂ ਆਪਣੇ ਲੋਕਾਂ ਨੂੰ ਤੁਰੰਤ ਕਿਹਾ ਕਿ ਮੇਰੇ ਪਿਤਾ ਦੇ ਦਰਵਾਜ਼ੇ ਤੇ ਚੌਂਕੀ ਬਿਠਾ ਦੇਵੋ। ਚੌਂਕੇ ਦੇਹੋ ਬਿਠਾਏ ਇਸ ਦਵਾਰ, ਬਖਤ ਸੰਭਾਰੋ ਭੇਰੋ ਤਾਰੇ। ਮਹਾਰਾਜ ਬਾਦਸ਼ਾਹ ਨੇ ਕਿਹਾ ਆਪਣੇ ਲੋਕਾਂ ਨੂੰ ਕਿ ਮੇਰੇ ਪਿਤਾ ਦੇ ਦਰਵਾਜ਼ੇ ਤੇ ਚੌਂਕੀ ਬਿਠਾ ਦਿਓ, ਸਾਰੀਆਂ ਵਸਤਾਂ ਸੰਭਾਲ ਕੇ ਦਰਵਾਜ਼ੇ ਨੂੰ ਤਾਲਾ ਲਾ ਦੇਵੋ। ਤਿਸ ਕੇ ਪੁੱਤਰ ਹੋਏ ਜੇ ਕੋਈ, ਮੋਹ ਡਿਗ ਜਾਏ ਐਆਨੈ ਸੋਈ। ਜੇ ਉਹਦਾ ਕੋਈ ਪੁੱਤਰ ਹੋਵੇ ਤਾਂ ਜਾ ਕੇ ਉਸ ਨੂੰ ਮੇਰੇ ਪਾਸ ਲੈ ਆਵੋ। ਤੂਰਨ ਸ਼ਾਹੀ ਸਿਪਾਹੀ ਆਏ, ਸਭ ਦਰਬਾਰਨ ਤਾਰੇ ਪਿਰਵਾਏ। ਤੁਰੰਤ ਕਹਿੰਦੇ ਸ਼ਾਹੀ ਸਿਪਾਹੀ ਜਿਹੜੇ ਸੀ ਉਹ ਆ ਗਏ, ਉਹਨਾਂ ਨੇ ਸਾਰੇ ਦਰਵਾਜ਼ਿਆਂ ਨੂੰ ਤਾਲੇ ਮਾਰ ਦਿੱਤੇ। ਹਮਰੇ ਨਰ ਹਟਾਏ ਸਮੁਦਾਏ, ਚੌਂਕੀ ਕਰ ਤਾਕੀਦ ਬਿਠਾਏ। ਮਹਾਰਾਜ ਸਾਡੇ ਸਾਰੇ ਮਨੁੱਖ ਬਾਹਰ ਕੱਢ ਦਿੱਤੇ, ਤਾਕੀਦ ਕਰਕੇ ਚੌਂਕੀ ਬਿਠਾ ਦਿੱਤੀ। ਬੂਝ ਬਾਰਤਾ ਹਮ ਤੇ ਸਾਰੇ, ਜਾਏ ਸ਼ਾਹੋ ਕੇ ਪਾਸ ਉਚਾਰੇ। ਤਾਂ ਕਹਿੰਦੇ ਮੇਰੇ ਪਾਸ ਸਾਰੀ ਵਾਰਤਾ ਸੁਣ ਕੇ ਬਾਦਸ਼ਾਹ ਨੇ ਦੱਸਣਾ ਕੀਤਾ ਹੈ। ਸਪਤ ਸੁਤਾ ਤਿਸ ਕੇ ਘਰ ਮਾਹੇ, ਅਸ਼ਟਮ ਹੈ ਆਧਾਨ ਤਰਾਸ ਤਾਹੀ। ਉਸ ਦੇ ਘਰ ਵਿੱਚ ਸੱਤ ਲੜਕੀਆਂ ਨੇ, ਕਹਿੰਦੇ ਅੱਠਵੀਂ ਉਹਨਾਂ ਦੀ ਮਾਂ ਇੱਕ ਗਰਭਵਤੀ ਇਸਤਰੀ ਹੈ। ਭਾਰਤਾ ਬੰਦ ਅਪਰ ਨਹਿ ਕੋਏ, ਜੋ ਨੇਤਕ ਦੋ ਨਿਕੇਤ ਕੋ ਮਾਲਕ ਹੋਈ। ਤੇ ਭਰਾ ਦੇ ਹੋਰ ਕੋਈ ਰਿਸ਼ਤੇਦਾਰ ਨਹੀਂ ਹੈ ਜਿਹੜਾ ਕਿ ਘਰ ਦਾ ਮਾਲਕ ਹੋਵੇ। ਪਾਤਸ਼ਾਹ ਇਮ ਸੁਣਤ ਉਚਾਰੇ, ਜਨਮੈ ਜਬੈ ਲਾ ਲਿਓ ਨਿਹਾਰੇ। ਬਾਦਸ਼ਾਹ ਨੇ ਇਸ ਪ੍ਰਕਾਰ ਸੁਣ ਕੇ ਕਿਹਾ, ਨਵਾਂ ਬੱਚਾ ਜਨਮ ਲਵੇ ਤਾਂ ਉਸ ਨੂੰ ਵੇਖ ਲਵੋ। ਹੋਏ ਪੁੱਤਰ ਤੋ ਕਰੋ ਖਲਾਸੇ, ਸੁਤਾ ਭਏ ਕਰ ਜਮਤ ਅਵਾਸੇ। ਜੇ ਪੁੱਤਰ ਹੋਵੇ ਤਾਂ ਜਾਇਦਾਦ ਖਲਾਸ ਕਰ ਦੇਵੋ, ਤੇ ਜੇ ਲੜਕੀ ਹੋਵੇ ਤਾਂ ਸਾਰਾ ਘਰ ਜ਼ਬਤ ਕਰ ਲਵੋ।
ਹੁਕਮ ਮਾਨ ਚੌਂਕੇ ਥਿਰ ਦੁਆਰੇ, ਪੁਜੇ ਗਰਭ ਜੇ ਜਬ ਦਿਨ ਸਾਰੇ। ਹੁਕਮ ਮੰਨ ਕੇ ਸਾਰੇ ਦਰਵਾਜ਼ੇ ਤੇ ਚੌਂਕੇ ਬੈਠ ਗਏ। ਜਦ ਗਰਭ ਦੇ ਦਿਨ ਆਏ, ਭਾਵ ਕਿ ਸਮਾਂ ਪੂਰਾ ਹੋ ਗਿਆ, ਪੁੱਤਰ ਨੇ ਜਨਮ ਲਿਆ। ਜਨਮਿਓ ਪੁੱਤਰ ਤਹਾਂ ਸਭ ਜੋਬਾ, ਮੰਗਲ ਕੋ ਉਤਸਵ ਬਹੁ ਹੋਵਾ। ਕਹਿੰਦੇ ਪੁੱਤਰ ਨੇ ਜਨਮ ਲਿਆ, ਜਿਸ ਨੂੰ ਸਭ ਨੇ ਵੇਖਿਆ ਤੇ ਕਈ ਪ੍ਰਕਾਰ ਦੇ ਮੰਗਲ ਉਤਸਵ ਜਿਹੜੇ ਤਿਉਹਾਰ ਸੀ ਉਹ ਹੋਏ, ਖੁਸ਼ੀ ਪ੍ਰਗਟ ਕੀਤੀ ਗਈ। ਦੁੰਦੁਭ ਬਜੇ ਨੌਬਤੈ ਬਾਜੇ, ਸਭ ਪਰਵਾਰ ਭਇਓ ਬਹੁ ਰਾਜੇ। ਤੇ ਛੋਟੇ ਨਗਾਰੇ ਤੇ ਨੌਬਤਾਂ ਵੱਜੀਆਂ, ਸਾਰਾ ਪਰਿਵਾਰ ਬਹੁਤ ਪ੍ਰਸੰਨ ਹੋਇਆ। ਤੇ ਪਾਤਸ਼ਾਹ ਜਬ ਸੁਨਬੋ ਕੀਨ, ਕਰੋ ਖਲਾਸੀ ਆਇਸ ਦੀਨ। ਜਦ ਬਾਦਸ਼ਾਹ ਨੇ ਪੁੱਤਰ ਬਾਰੇ ਸੁਣਿਆ ਤਾਂ ਉਸਨੇ ਖਲਾਸੀ ਦੀ ਆਗਿਆ ਕਰ ਦਿੱਤੀ। ਬਖਸ਼ੋ ਪ੍ਰਥਮ ਸਮਾਨ ਰੁਜੀਨਾ, ਘਰ ਖਲਾਸ ਤਤਛਨ ਕਰ ਦੀਨਾ। ਪਹਿਲਾਂ ਬਰਾਬਰ ਦਾ ਰੋਜ਼ ਦਾ ਖਰਚ ਬਖਸ਼ਿਆ ਤੇ ਘਰ ਨੂੰ ਤੁਰੰਤ ਆਜ਼ਾਦ ਕਰ ਦਿੱਤਾ। ਸਾਰੇ ਚੌਂਕੀਦਾਰ ਅਤੇ ਚੌਂਕੀਦਾਰ ਸਿਪਾਹੀ ਗਏ, ਜਨ ਸਨਮਾਨ ਕਰਤ ਸਭ ਭਏ। ਫਿਰ ਚੌਂਕੀ ਹਟ ਗਈ ਤਾਂ ਸਿਪਾਹੀ ਵੀ ਚਲੇ ਗਏ। ਸਾਰੇ ਲੋਕ ਬਹੁਤ ਸਨਮਾਨ ਕਰਦੇ ਸਨ। ਸਪਤ ਭੰਗਣ ਮਹਿ ਕਹਿ ਤਿਸ ਕਾਲਾ, ਧਨ ਮਰਦਨ ਕੇ ਸਮਸ ਬੇਸਾਲਾ। ਤੇ ਬਾਅਦ ਵਿੱਚ ਕਹਿੰਦੇ ਉਸ ਸਮੇਂ ਸੱਤਾਂ ਭੈਣਾਂ ਵਿੱਚ ਕਹਿੰਦੇ ਸਨ ਕਿ ਧੰਨ ਮਰਦ ਦੀ ਦਾੜ੍ਹੀ ਹੈ ਅਤੇ ਜਿਸ ਕਰਕੇ ਸਾਰੇ ਪਰਿਵਾਰ ਨੂੰ ਸਭ ਪਰਿਵਾਰ ਛੁੱਟਿਓ ਜਿਸ ਪਾਸੇ, ਜਿਸ ਤੇ ਅਰਪ ਨਹੀਂ ਕੋ ਆਛੇ। ਕਹਿੰਦੇ ਜਿਸ ਕਰਕੇ ਪਰਿਵਾਰ ਨੂੰ ਛੁਟਕਾਰਾ ਮਿਲ ਗਿਆ ਹੈ, ਇਸ ਨਾਲੋਂ ਹੋਰ ਕੋਈ ਚੰਗਾ ਨਹੀਂ ਹੈ। ਜਿਸ ਦਾੜ੍ਹੀ ਤੇ ਜਪ ਤਪ ਜੋਗ, ਫਲ ਹੈ ਸਕਲ ਕੇ ਮੁਖ ਗਣ ਹੋ ਭੋਗ। ਜਿਸ ਦਾੜ੍ਹੀ ਕਰਕੇ ਨੇ ਜਪ ਤੇ ਤਪ ਯੋਗ ਹਨ ਅਤੇ ਸਾਰਿਆਂ ਦੇ ਸਮੂਹ ਸੁੱਖ ਅਤੇ ਭੋਗ ਸਫਲ ਹੁੰਦੇ ਨੇ। ਮਰਦ ਕਹਿ ਚਿਹਰੇ ਦਰ ਦਰਗਾਹ, ਸਮਸ ਕਬੂਲ ਪਰੈ ਦੁੱਤ ਜਾਏ। ਇਸ ਲੋਕ ਦੀ ਕਚਹਿਰੀ ਅਤੇ ਦਰਗਾਹ ਦੇ ਵਿੱਚ ਧੰਨ ਮਰਦ ਦੀ ਦਾੜ੍ਹੀ ਵੀ ਹੈ ਤੇ ਜਿਹੜੀ ਸੋਭਾ ਵਾਲੀ ਹੋ ਕੇ ਕਬੂਲੀ ਜਾਂਦੀ ਹੈ। ਮਰਦ ਬਿਨਾ ਸਮਸ ਦਸਤਾਰ, ਇਨ ਬਿਨ ਔਰਤ ਕਰ ਪਰਹਿ ਨਿਹਾਰ। ਮਰਦ ਦਾੜ੍ਹੀ ਅਤੇ ਦਸਤਾਰ ਤੋਂ ਬਗੈਰ ਔਰਤ ਹੀ ਲੱਗਦਾ। ਹੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮਹਿ ਚੀਤ, ਤਬ ਕੀ ਧਰੀ ਵਿਸਾਲ ਪ੍ਰੀਤ। ਉਸ ਵੇਲੇ ਦੀ, ਉਸ ਸਮੇਂ ਦੀ ਵਿਸ਼ਾਲ ਪ੍ਰੀਤੀ ਧਾਰਨ ਮੈਂ ਕੀਤੀ ਹੈ। ਜਨਮਤ ਮਰਦ ਸੋ ਬੰਦ ਖਲਾਸੇ ਹਮ ਜਾਣੀਜੈ ਸਬਤ ਪ੍ਰਕਾਸ਼ੀ। ਮਰਦ ਦੇ ਜੰਮਣ ਨਾਲ ਸਾਡਾ ਜਿਹੜਾ ਬੰਧਨਾਂ ਤੋਂ ਛੁਟਕਾਰਾ ਹੋਇਆ ਤੇ ਅਸੀਂ ਸੱਤ ਲੜਕੀਆਂ ਭਲੀ ਪ੍ਰਕਾਰ ਮੌਜੂਦ ਸਾਂ, ਪਰ ਸਾਨੂੰ ਕੁਝ ਵੀ ਨਹੀਂ ਜਾਣਿਆ। ਨਹਿ ਮੋਹਾ ਮੁਲਾਜਹ ਕਿਨਹਿ ਉਵਾਚੀ, ਜਾਤੇ ਧੰਨ ਸਮਸ ਹੈ ਸਾਚੀ। ਕਹਿੰਦੇ ਸਾਨੂੰ ਸੱਤਾਂ ਲੜਕੀਆਂ ਨੂੰ, ਸੱਤਾਂ ਭੈਣਾਂ ਸੀ ਜੋ ਹਲਕੇ ਮੌਜੂਦ ਸੀ, ਸਾਨੂੰ ਉਹਨਾਂ ਨੇ ਹਿੱਸੇਦਾਰ ਨਹੀਂ ਮੰਨਿਆ, ਸਾਨੂੰ ਕੁਝ ਨਹੀਂ ਜਾਣਿਆ, ਨਾ ਹੀ ਨਜ਼ਰ ਵਿੱਚ ਲਿਆਂਦਾ ਗਿਆ, ਤੇ ਇਸ ਕਰਕੇ ਧੰਨ ਸੱਚੀ ਦਾੜ੍ਹੀ ਹੈ। ਫਾਰਸੀ ਜਨ ਜ਼ੁਲਮ ਜਮੈ ਲਾਨਤ ਹੋ ਸਰਬ ਰੋਜ ਹਰ ਦੋ ਮਾਹੇ। ਇੱਥੇ ਦਾ ਜੰਮਣਾ ਜ਼ੁਲਮ ਉਤਾਰਨ ਦੇ ਬਰਾਬਰ ਹੈ, ਦਿਨ ਰਾਤ ਦੋਵੇਂ ਵੇਲਿਆਂ ਵਿੱਚ ਲਾਹਨਤ ਹੀ ਮਿਲਦੀ ਹੈ। ਮਰਦ ਹੈ ਜੰਮੈ ਦਰ ਗੋਸ ਖੈਰ ਕਰਦਮੈ। ਪਰ ਕਹਿੰਦੇ ਜਦੋਂ ਮਰਦ ਜੰਮੇ ਤਾਂ ਕੰਨਾਂ ਵਿੱਚ ਵਾਲੀਆਂ ਵੀ ਕਾਨ ਸੋ ਪੈਂਦੀ ਹੈ ਅਤੇ ਸਾਰੇ ਆਖਦੇ ਨੇ ਕਿ ਰੱਬ ਨੇ ਭਲੀ ਕੀਤੀ ਹੈ। ਦਾੜ੍ਹੀ ਬੰਦਗੀ ਐਨ ਖੁਦਾਏ ਦੀਦਾਰ ਸੁਮਾਰ ਹੈ। ਤੇ ਕਹਿੰਦੇ ਦਾੜ੍ਹੀ ਰੱਖਣੀ ਖੁਦਾ ਦੀ ਬੰਦਗੀ ਦੇ ਬਰਾਬਰ ਹੈ। ਬਗੈਰ ਦਾੜ੍ਹੀ ਸ਼ੈਤਾਨ ਵਿਸਾਸ ਹੈ ਨਾ ਕਰਦਮੈ। ਕਹਿੰਦੇ ਵੀ ਦਾੜ੍ਹੀ ਵਾਲੇ ਦੇ ਦਰਸ਼ਨ ਖੁਦਾ ਦੇ ਹਦੂਦ ਦੇ ਦਰਸ਼ਨ ਨਹੀਂ ਗਿਣੇ ਜਾਂਦੇ ਆ, ਪਰ ਜੋ ਬਿਨਾਂ ਦਾੜ੍ਹੀ ਤੋਂ ਹੈ ਉਹ ਕਹਿੰਦੇ ਸ਼ੈਤਾਨ ਦੇ ਬਰਾਬਰ ਹੈ। ਚੌਪਈ ਸੁਣ ਕਰ ਸਕਲ ਸਭਾ ਬਿਸਮਾਈ, ਧੰਨ ਧੰਨ ਬੋਲੇ ਇਸ ਤਾਈ। ਸਾਰਿਆਂ ਨੇ ਸੁਣਿਆ ਸਭਾ ਨੇ ਤੇ ਹੈਰਾਨ ਹੋ ਗਏ, ਤੇ ਉਹ ਸਿੱਖਣੀ ਨੂੰ ਸਾਰੇ ਧੰਨ ਧੰਨ ਕਹਿਣ ਲੱਗੇ। ਤੇ ਤਦ ਸਤਿਗੁਰ ਭਾਖਿਓ ਤਿਸ ਹੇਰੇ, ਧੰਨ ਪ੍ਰਤੀਤ ਹਿਰਦੈ ਅਸ ਤੇਰੇ। ਤਾਂ ਸਤਿਗੁਰੂ ਜੀ ਨੇ ਉਸ ਨੂੰ ਵੇਖ ਕੇ, ਉਹਦੇ ਬਚਨ ਸੁਣ ਕੇ ਕਿਹਾ, ਧੰਨ ਤੇਰੇ ਹਿਰਦੇ ਦੇ ਵਿੱਚ ਐਸੀ ਪ੍ਰੀਤੀ ਹੈ। ਫਾਰਸੀ ਸਿੱਖੋ ਦਾੜ੍ਹੀ ਤਾਰੀਫ, ਕੇਸ ਸੁਮਾਰ ਬਾਲ ਤਨ ਹੈ। ਹੇ ਸਿੱਖੋ, ਦਾੜ੍ਹੀ ਦੀ ਇਹ ਤਾਰੀਫ ਹੈ, ਇਸ ਦੇ ਆਉਣ ਨਾਲ ਆਦਮੀ ਮਰਦ ਕਹਾਉਂਦਾ ਹੈ। ਬਗੈਰ ਦਾੜ੍ਹੀ ਬਦਨ ਚਸ਼ਮ ਨਾ ਦੀਦ ਮੈਂ। ਤੇ ਨਿਰੇ ਕੇਸਾਂ ਨਾਲ ਤਾਂ ਇਨਸਾਨ ਦੀ ਬਾਲਪੁਣੇ ਵਿੱਚ ਗਿਣਤੀ ਹੁੰਦੀ ਹੈ। ਦਾੜ੍ਹੀ ਤੋਂ ਬਗੈਰ ਹੀ ਜੋ ਮੂੰਹ ਹੈ, ਭਾਵ ਦਾੜ੍ਹੀ ਮੁੰਨੀ ਹੋਏ ਤਾਂ ਉਸ ਨੂੰ ਅਸੀਂ ਸਿੱਖ ਨਹੀਂ ਗਿਣਦੇ। ਚੌਪਈ ਸਤਿਗੁਰ ਕਰ ਬਚਨ ਬਿਲਾਸਾ, ਕਰੀ ਸੰਪੂਰਨ ਸੰਗਤ ਆਸਾ। ਇਸ ਤਰ੍ਹਾਂ ਸਤਿਗੁਰੂ ਜੀ ਨੇ ਬਚਨ ਬਿਲਾਸ ਕਰਕੇ ਸੰਗਤਾਂ ਜਿਹੜੀ ਆਸਾ ਸੀ ਨਾ, ਉਹ ਪੂਰੀ ਕੀਤੀ ਅਤੇ ਕੇਤਕ ਦਿਨ ਅਨੰਦਪੁਰ ਰਹਿ ਕੈ ਭਈ ਵਿਦਾ ਪੁਨ ਬਿਨਤੀ ਕਹਿ ਕੈ। ਉਹ ਸਿੱਖਣੀ ਕਈ ਦਿਨ ਅਨੰਦਪੁਰ ਵਿੱਚ ਰਹਿ ਕੇ ਫੇਰ ਕਹਿੰਦੇ ਉਹਨੇ ਬੇਨਤੀ ਕਰਕੇ ਵਿਦਾ ਹੋਣਾ ਕੀਤਾ ਹੈ। ਲੇ ਪਾਹੁਲ ਖੰਡੇ ਕੀ ਕੇਤੇ, ਆਯੁਧ ਧਾਰ ਗੁਰੂ ਹਰ ਖੇਤੇ। ਕਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ਼ਸਤਰ ਧਾਰ ਕੇ ਗੁਰੂ ਨੂੰ ਪ੍ਰਸੰਨ ਕਰਦੇ ਨੇ ਤੇ ਫਿਰ ਸਰੋਪਾ ਲੈ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਲੇ ਸਰਪਾਉ ਆਵਸ ਸੀਧੇ, ਜਸ ਕੋ ਉਚਾਰਤ ਜਿਤ ਜਿਤ ਜਾਏ। ਫਿਰ ਕਹਿੰਦੇ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਸਤਿਗੁਰਾਂ ਤੋਂ ਸਰੋਪਾ ਲੈ ਕੇ ਘਰ ਵੱਲ ਜਾਂਦੇ ਨੇ, ਜਿੱਥੇ ਜਿੱਥੇ ਜਾਂਦੇ ਨੇ ਉੱਥੇ ਉੱਥੇ ਗੁਰੂ ਦਾ ਉਚਾਰਨ ਕੀਤਾ, ਜਸ ਕੀਤਾ ਜਾਂਦਾ, ਉਚਾਰਨ ਕੀਤਾ ਜਾਂਦਾ ਜਸ ਨੂੰ, ਵਾਹ ਵਾਹ ਕੀਤੀ ਜਾਂਦੀ ਹੈ। ਜਿਮ ਆਦਮ ਤਿਮ ਖਰਚ ਵਿਸਾਲਾ, ਗੁਰ ਕੇ ਘਰ ਹੋਵਤ ਸਭ ਕਾਲਾ। ਜਿਵੇਂ ਵਿਸ਼ਾਲ ਆਮਦਨ ਸੀ, ਉਸੇ ਤਰ੍ਹਾਂ ਹੀ ਵਿਸ਼ਾਲ ਖਰਚ ਗੁਰੂ ਦੇ ਘਰ ਵਿੱਚ ਹਰ ਸਮੇਂ ਹੁੰਦਾ ਸੀ। ਕਾਤਕ ਬਤਿਓ ਸੋ ਅਗਹਨ ਆਵਾ, ਬੈਠੇ ਗੁਰੂ ਦੀਵਾਨ ਲਗਾਵਾ। ਕੱਤਕ ਦਾ ਮਹੀਨਾ ਬੀਤਿਆ ਤਾਂ ਮੱਘਰ ਦਾ ਮਹੀਨਾ ਆ ਗਿਆ ਤੇ ਗੁਰੂ ਜੀ ਦੀਵਾਨ ਲਾ ਕੇ ਬੈਠੇ ਨੇ। ਤਬ ਸਿੱਖ ਕਰ ਜੋਰ ਉਚਾਰਾ, ਗੁਰ ਸਾਚੇ ਪਾਤਸ਼ਾਹ ਉਦਾਰਾ। ਤਦ ਸਿੱਖਾਂ ਦੇ ਹੱਥ ਜੋੜ ਕੇ ਕਿਹਾ ਕਿ ਹੇ ਉਦਾਰ ਗੁਰੂ ਸੱਚੇ ਪਾਤਸ਼ਾਹ ਜੀਓ, ਭਾਣਾ ਪ੍ਰਭ ਕੋ ਜਿਮ ਉਰ ਚਾਹੋ, ਤਿਮ ਬਿਹਾਰ ਤੋਰੋ ਸਭ ਮਾਹੋ। ਜਿਵੇਂ ਪ੍ਰਭੂ ਦਾ ਭਾਣਾ ਹਿਰਦੇ ਵਿੱਚ ਚਾਹੁੰਦੇ ਹੋ, ਉਸੇ ਤਰ੍ਹਾਂ ਇਹ ਸਭ ਵਿੱਚ ਬਿਹਾਰ ਤੋਰੋ। ਤੋ ਪਰੰਤ ਖਰਚ ਅਬ ਚਹੀਐ, ਸਤ ਕਾਲ ਆਇਓ ਬਹੁ ਲਹੀਐ। ਫਿਰ ਵੀ ਵਾਧੂ ਖਰਚ ਹੋਣਾ ਚਾਹੀਦਾ ਹੈ। ਹੁਣ ਸਰਦੀਆਂ ਦਾ ਮੌਸਮ ਆ ਗਿਆ, ਇਸ ਬਾਰੇ ਜਾਣੋ। ਇਸ ਪ੍ਰਕਾਰ ਜਬ ਹੂੰ ਸਭ ਕਹਿਓ, ਇਕ ਵਣਜਾਰਾ ਆਵਤ ਲਹਿਓ। ਤਾਂ ਇਸ ਪ੍ਰਕਾਰ ਜਦ ਸਾਰਿਆਂ ਨੇ ਕਿਹਾ ਤਾਂ ਇੱਕ ਵਣਜਾਰੇ ਨੂੰ ਆਇਆ ਵੇਖਿਆ ਤੇ ਧਰਿਓ ਪਰ ਰਜ ਪਤਨ ਦੌਣ ਹਜ਼ਾਰੇ, ਮਸਤਕ ਟੇਕਿਓ ਗੁਰੂ ਅਗਾਰੇ। ਤਾਂ ਉਹਨੇ ਦੋ ਹਜ਼ਾਰ ਰੁਪਇਆ ਗੁਰੂ ਅੱਗੇ ਮੱਥਾ ਟੇਕਣਾ ਕੀਤਾ ਤੇ ਹਾਥ ਜੋਰ ਜਬ ਸਨਮੁਖ ਬੈਸਾ, ਬੋਲੇ ਪ੍ਰਭ ਇਹ ਧਨ ਹੈ ਕੈਸਾ। ਜਦ ਹੱਥ ਜੋੜ ਕੇ ਸਤਿਗੁਰਾਂ ਦੇ ਸਨਮੁਖ ਹੋ ਕੇ ਬੈਠਿਆ ਤਾਂ ਸਤਿਗੁਰੂ ਜੀ ਨੇ ਬੋਲਣਾ ਕੀਤਾ ਕਿ ਇਹ ਧਨ ਕੈਸਾ ਹੈ। ਕਿਸ ਕੋ ਸਿੱਖ ਕਹਾਂ ਤੂੰ ਰਹੈ, ਸੁਣ ਗੁਰ ਸੰਗ ਬੇਨਤੀ ਕਹੈ। ਤੂੰ ਕਿਸ ਦਾ ਸਿੱਖ ਹੈ ਭਾਈ, ਕਿੱਥੇ ਰਹਿੰਦਾ ਹੈ, ਕਿੱਥੋਂ ਆਇਆ ਤੂੰ? ਇਹ ਸੁਣ ਕੇ ਉਸ ਨੇ ਗੁਰੂ ਜੀ ਦੇ ਪਾਸ ਬੇਨਤੀ ਕੀਤੀ। ਪੁਰ ਸੁਲਤਾਨੇ ਕਰੋ ਬਸੇਰਾ, ਔਰ ਮੁਰੀਦ ਨਿਗਾਹੇ ਕੇਰਾ। ਕਹਿਣ ਲੱਗਾ ਮੈਂ ਨਗਰ ਮੁਲਤਾਨ ਦਾ ਰਹਿਣ ਵਾਲਾ ਹਾਂ, ਨਿਗਾਹੇ ਪੀਰ ਦਾ ਮੁਰੀਦ ਹਾਂ। ਇਤ ਬਾਹ ਵਿਵਹਾਰ ਕਰਨ ਕੋ ਆਇਓ, ਵਿਕਿਓ ਨਾ ਮਾਲ ਫਿਰਿਓ ਅਲਕਾਇਓ। ਇੱਧਰ ਮੈਂ ਵਪਾਰ ਵਾਸਤੇ ਆਇਆ ਸੀ ਤੇ ਜਦ ਮੇਰਾ ਮਾਲ ਦਾ ਨਾ ਵਿਕਿਆ ਤਾਂ ਮੈਂ ਬਹੁਤ ਵਿਆਕੁਲ ਹੋ ਗਿਆ। ਬੁੱਝੋ ਮੈਂ ਕੋ ਜਾਹਰ ਪੀਰ, ਸੌਖੋ ਜਿਸ ਕੇ ਸੁਖ ਆਸਾ ਧੀਰ। ਤੇ ਮੈਂ ਇੱਥੋਂ ਆ ਕੇ ਪੁੱਛਿਆ ਕਿ ਇੱਥੇ ਜਾਹਰ ਪੀਰ ਰਹਿੰਦੇ ਨੇ, ਜਿਨ੍ਹਾਂ ਦੀ ਜਿੱਧਰ ਧਾਰ ਕੇ ਸੁਣਨਾ ਸਿੱਖਾ। ਲੋਕਨ ਕਹਿਓ ਆਜ ਕੇ ਸਮੈ, ਗੁਰੂ ਪੀਰ ਜਾਹਰ ਜਗ ਨਮੈ। ਲੋਕਾਂ ਨੇ ਕਹਿਣਾ ਕੀਤਾ ਫਿਰ ਅੱਜ ਦੇ ਸਮੇਂ ਗੁਰੂ ਪੀਰ ਪ੍ਰਗਟ ਨੇ ਤੇ ਸਾਰੇ ਜੱਗ ਉਹਨਾਂ ਦਾ ਨਿਉਂਦਾ ਹੈ। ਸੁਖੀ ਸੁਖ ਤਵੈ ਵਿਕ ਗਇਓ ਸਾਠ ਹਜ਼ਾਰ ਬਣਜ ਕਰ ਲਿਓ। ਜਦ ਮੈਂ ਫਿਰ ਤੁਹਾਡੀ ਸੁੱਖਣਾ ਸੁੱਖੀ ਤਾਂ ਸਾਰਾ ਮਾਲ ਮੇਰਾ ਵਿਕ ਗਿਆ। ਸੱਤ ਹਜ਼ਾਰ ਰੁਪਏ ਦਾ ਮੈਂ ਵਪਾਰ ਕੀਤਾ। ਭਇਓ ਨਫੋ ਜੇ ਤੱਕ ਮਨ ਜਾਣੀ, ਤੇ ਸਰਬੰਦ ਭੇਟ ਬਹੁ ਆਨੀ। ਤੇ ਜਿੰਨਾ ਨੂੰ ਜਿਹੜਾ ਮੇਰਾ ਮੁਨਾਫਾ ਹੋਇਆ ਨਾ, ਮੈਂ ਮਨ ਵਿੱਚ ਜਾਣਿਆ, ਤੇ ਜਿਸ ਦੇ ਦਸਵੰਧ ਦੀ ਭੇਟਾ ਮੈਂ ਲੈ ਕੇ ਆਇਆ ਹਾਂ। ਸ਼੍ਰੀ ਸਤਿਗੁਰ ਭਣਿਓ ਬਚਨ, ਜਿਸ ਕੋ ਹੇਤ ਕਿਸੇ ਕੋ ਅੰਨ। ਸ਼੍ਰੀ ਗੁਰੂ ਜੀ ਨੇ ਫਿਰ ਬਚਨ ਕੀਤਾ, ਕਿਸੇ ਦਾ ਖੇਤ ਹੁੰਦਾ ਹੈ ਉਸਦਾ ਹੀ ਅਨਾਜ ਹੁੰਦਾ ਹੈ। ਸੁਣ ਭਾਈ ਕੋ ਪੰਥ ਜਾਏ, ਚਰਤ ਖੇਤ ਕੋ ਗਏ ਹਟਾਏ। ਐ ਭਾਈ ਸੁਣੋ, ਜੇ ਕੋਈ ਤੁਰਿਆ ਜਾਂਦਾ ਰਾਹੇ ਕਿਸੇ ਖੇਤ ਵਿੱਚ ਚਰਦੇ ਡੰਗਰਾਂ ਨੂੰ ਬਾਹਰ ਕੱਢ ਦੇਵੇ ਤਾਂ ਦਰਬਾਰੇ ਦਵਾਰੇ ਵਾਰ ਖੇਤ ਕੋ ਹੋਏ ਨਾ, ਏ ਕਾਇਆ ਬਾਤ ਲਖਤ ਹੈ ਕੋਇਓ ਨਾ। ਤੇ ਕਹਿੰਦੇ ਜਿਹੜਾ ਬਾਹਰ ਕੱਢਦਾ ਉਹ ਖੇਤ ਦਾ ਮਾਲਕ ਨਹੀਂ ਬਣ ਜਾਂਦਾ। ਇਹ ਕੀ ਗੱਲ ਹੈ? ਕੋਈ ਵੀ ਜਾਣਦਾ ਨਹੀਂ ਹੈ। ਅੱਗੇ ਮਹਾਰਾਜ ਕੀ ਵਾਰਤਾ ਕਰਦੇ ਆ, ਮਹਾਰਾਜ ਸਮਝਾਉਣਾ ਕਰਦੇ ਆ ਨਾ ਕਿ ਜੇ ਕੋਈ ਤੁਰਿਆ ਜਾਂਦਾ ਖੇਤ ਚੋਂ ਪਸ਼ੂ ਜਾਨਵਰ ਬਾਹਰ ਕੱਢਦੇ ਤਾਂ ਉਹ ਮਾਲਕ ਨਹੀਂ ਬਣਦਾ। ਭਾਈ ਜੇ ਤੂੰ ਵਪਾਰ ਕਰਨ ਆਇਆ, ਮੇਰੀ ਸੁੱਖਣਾ ਤੂੰ ਸੁੱਖ ਲਈ, ਤੇਰਾ ਵਪਾਰ ਮੁਨਾਫਾ ਹੋ ਗਿਆ ਤੇ ਤੂੰ ਮੈਂ ਤੇਰਾ ਗੁਰੂ ਨਹੀਂ ਹੋਇਆ, ਤੂੰ ਮੇਰਾ ਚੇਲਾ ਨਹੀਂ ਹੋਇਆ। ਜਿਹਦੇ ਤੂੰ ਪਹਿਲਾਂ ਇਸ਼ਟ ਪੀਰ ਮੰਨ ਕੇ ਬੈਠਾ, ਜਿਹਦੀ ਤੂੰ ਆਰਾਧਨਾ ਪਹਿਲਾਂ ਤੋਂ ਕਰਦਾ, ਤੂੰ ਉਹਦਾ ਹੀ ਹੈ, ਸਾਡਾ ਨਹੀਂ ਹੋ ਸਕਦਾ। ਕੀ ਵਿਚਾਰ ਅੱਗੇ ਹੁੰਦੀ ਹੈ, ਕੀ ਮਹਾਰਾਜ ਸਮਝਾਉਂਦੇ ਆ, ਕੀ ਬਚਨ ਕਰਦੇ ਆ ਉਸ ਮੁਸਲਮਾਨ ਵੀਰ ਦੇ ਨਾਲ, ਉਹ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪਾਂ ਸਤਿਗੁਰਾਂ ਦੇ ਹਜ਼ੂਰ ਜੁੜ ਕੇ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।